ਤੇ ਮੈਂ ਦੇਖਿਆ ਨਹੀਂ ਸੀ ਪਹਿਲਾਂ ਇਹਨੂੰ। ਇਹ ਬੱਚਾ ਜਿਹੜਾ ਚੀਕਦਾ ਪਿਆ ਸੀਗਾ ਜ਼ੋਰ ਜ਼ੋਰ ਨਾਲ। ਬੱਚੇ ਨੇ ਮੈਨੂੰ ਦੇਖਿਆ ਹੋਊਗਾ, ਪਹਿਲਾਂ ਇਹਦਾ ਮੂੰਹ ਘੁੱਟਿਆ ਹੋਊਗਾ, ਫਿਰ ਉਹਦੀਆਂ ਦੋ ਆਵਾਜ਼ਾਂ ਨਿਕਲੀਆਂ, "ਭੂਆ ਬਚਾ ਲਾ ਮੈਨੂੰ, ਭੂਆ ਬਚਾ ਲਾ, ਮੇਰੇ ਨਾਲ ਗ/ਲ/ਤ ਕੰਮ ਕਰਨ ਲੱਗਾ ਇਹ।" ਏਦਾਂ ਬੋਲਿਆ ਵੀ ਮੈਨੂੰ ਠੋ/ਕਣਾ ਇਹਨੇ। ਇਹ ਬੱਚੇ ਨੇ ਕਿਹਾ ਵੀ, ਕਹਿੰਦਾ ਵੀ ਤੈਨੂੰ ਠੋ/ਕਣਾ, ਜਿੱਦਾਂ ਇਹਨੇ ਕਿਹਾ। ਫਿਰ ਜਾ ਕੇ ਮੈਂ ਬਚਾਇਆ ਮੇਰੇ ਤੋਂ।
ਮੇਰਾ ਨਾਮ ਮਨੀਸ਼ ਸਿੰਘ ਜੀ, ਬਾਗਪੁਰ।
ਹਾਂਜੀ ਭਾਜੀ, ਕੀ ਮਾਮਲਾ ਹੈ?
ਇਲਜ਼ਾਮ ਇਹ ਆ ਜੀ, ਇਹਨੇ ਅੰਗਹੀਣ ਬੱਚੇ ਨੂੰ ਘਰੋਂ ਕੱਢ ਲਿਆ, ਮੂੰਹ ਘੁੱਟ ਕੇ ਲੈ ਗਿਆ, ਕਬਰਾਂ ਦੇ ਵਿੱਚ ਲਿਜਾ ਕੇ ਉਹਨਾਂ ਗ/ਲ/ਤ ਕੰਮ ਕਰਦਾ ਪਿਆ ਸੀ।
ਤੇ ਦੇਖਿਆ ਕਿਹਨੇ ਜੀ?
ਦੇਖਿਆ ਜੀ, ਨਾਲ ਹੀ ਗੁਆਂਢਣ ਇੱਕ ਹੈਗੀ, ਉਹਨਾਂ ਨੇ ਦੇਖਿਆ ਤੇ ਉਹਨੇ ਆ ਕੇ ਰੌਲਾ ਪਾਇਆ ਬੱਚੇ ਨੇ।
ਆਹ ਕੁੜੀ ਨੇ ਦੇਖਿਆ। ਆ ਇੱਧਰ ਆਓ ਜੀ।
ਭਾਜੀ ਯਾਰ, ਅਸੀਂ ਮੈਂ ਕਰ ਲੈਣਾ ਯਾਰ, ਇਦਾਂ ਕਿਉਂ ਕਰਦੇ ਪਏ ਇਹਦਾ?
ਇਹ ਨਾ ਜੀ ਭਾਈ, ਇਹਨੇ ਕੋਈ ਪੇਪਰ ਹਾਲੇ 5-10 ਦਿਨ ਨਹੀਂ ਹੋਏ।
ਕਿੰਨੀ ਦੇਰ ਤੱਕ? ਤੇ ਭਾਜੀ, ਇੰਨੀ ਦੇਰ ਦਾ ਰੌਲਾ ਪਿਆ hoshiarpur, ਐਡਾ ਵੱਡਾ ਕਾਂਡ ਹੋ ਚੁੱਕਾ ਹੈ, ਤੁਸੀਂ ਹਜੇ ਵੀ ਇਹ ਕਿਉਂ ਨਹੀਂ ਇਹ ਸਮਝ ਰਹੇ?
ਕੋਈ ਵੈਰੀਫਿਕੇਸ਼ਨ ਕਰਵਾਈ ਨਹੀਂ?
ਭਾਜੀ, ਇਹਨਾਂ ਨੂੰ ਕਿਹਾ ਸੀ ਅਸੀਂ, ਇਹ ਕਹਿੰਦੇ 5 ਦਿਨਾਂ ਬਾਅਦ ਸਾਨੂੰ ਪੇਪਰ ਮਿਲਣੇ। ਨਿਹੰਗ ਆਏ ਸੀਗੇ, ਉਹ ਟਾਈਮ ਦੇ ਕੇ ਗਏ ਸੀ ਇਹਨਾਂ ਨੂੰ, ਠੀਕ ਨਹੀਂ? ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੱਤਾ ਸੀ, ਮੈਂ ਦਿੱਤਾ 15 ਦਿਨ ਦਾ ਟਾਈਮ, ਠੀਕ ਹੈ ਨਾ? ਇਹਨੇ 5 ਦਿਨ ਰਹਿੰਦੇ ਕਿ ਨੇ 5 ਦਿਨਾਂ ਬਾਅਦ ਸਾਨੂੰ ਪੇਪਰ ਦੇਣੇ ਸੀ।
ਭਾਜੀ, ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏਦਾਰ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ, ਉਹਦਾ ਆਧਾਰ ਕਾਰਡ ਲਓ ਤਾਂ ਲਓ।
ਭਾਜੀ ਤੇ ਮੈਂ ਤੁਹਾਡੀ ਗੱਲ ਮੈਂ ਮੰਨਦਾ, ਬਾਕੀਆਂ ਦੇ ਹੈਗੇ ਆ, ਇਹਦਾ ਇਹ ਸਾਡੇ ਕੋਲ 10 ਦਿਨ ਹੋਏ ਆ ਆਏ ਨੂੰ ਬਸ, ਇਹ ਤੋਂ ਨਹੀਂ ਰਹਿੰਦਾ ਸੀ।
ਕੋਈ ਆਧਾਰ ਕਾਰਡ ਵਗੈਰਾ ਲਿਆ? ਭਾਜੀ, ਭਾਜੀ ਫਰਜ਼,
ਕੰਮ ਕਿੱਥੇ ਕਰਦਾ ਸੀ ਇਹ?
ਇਹ ਫੈਕਟਰੀ ਕਰਦਾ।
ਭਾਜੀ, ਜਦੋਂ ਮਾਲਕ ਮਕਾਨ ਰੱਖਦਾ ਆਧਾਰ ਕਾਰਡ ਵਗੈਰਾ ਉਹ ਤਾਂ ਲੈਂਦਾ ਹੀ ਆ।
ਤੁਹਾਨੂੰ ਕੋਈ ਪਤਾ ਨਹੀਂ।
ਭਾਜੀ, ਮੈਂ ਤੁਹਾਡੀ ਗੱਲ ਸਮਝਦਾ, ਕਦੋਂ ਨਿਹੰਗ ਆਏ ਨਾ, ਉਹ ਕਹਿੰਦੇ ਇਹਨਾਂ ਕੋਲ ਪੇਪਰ ਮੰਗਾ ਕੇ ਸਾਨੂੰ ਦਿਓ।
ਹੁਣ ਉਹਨੇ ਕਾਂਡ ਕਰਦਾ ਨੱਠ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ?
ਤੁਹਾਡੀ ਸਮਝਦਾ ਗੱਲ, ਠੀਕ ਹੈ ਨਾ ਜੀ?
ਭਾਜੀ, ਉਹ ਕਹਿੰਦੇ 5 ਦਿਨਾਂ ਬਾਅਦ।
ਭਾਜੀ, ਉਹ 5 ਦਿਨਾਂ ਬਾਅਦ ਸਾਨੂੰ ਦੇ ਦੇਣੇ ਡਾਕੂਮੈਂਟ ਸਰ।
ਤੁਸੀਂ ਕੌਣ ਹੋ ਭਾਜੀ?
ਕੋਈ ਭਰਾ ਮੇਰਾ ਜੀ।
ਅੱਛਾ, ਨਹੀਂ ਵੀ ਤੁਹਾਡੇ ਫਰਜ਼ ਨਹੀਂ ਬਣਦਾ ਕਿ 5 ਦਿਨ ਜਾਂ 10 ਦਿਨ ਜਿਸ ਦਿਨ ਰੱਖਦੇ ਉਸ ਦਿਨ ਆਧਾਰ ਕਾਰਡ ਤੁਹਾਨੂੰ ਲੈਣਾ ਚਾਹੀਦਾ ਹੀ ਹੈ।
ਹਾਂਜੀ ਭਾਜੀ, ਪਰਸੋਂ ਦਾ ਅਸੀਂ ਆਏ ਆ।
ਮਾਰੇ ਆਹ ਦੇਖੋ, ਕੋਈ ਬੰਦਾ ਰਹੇ, ਉਹ ਕਹਿੰਦੇ 5 ਦਿਨ ਸਾਨੂੰ ਦਿਓ, ਅਸੀਂ ਪ੍ਰੂਫ ਦੇ।
ਨਹੀਂ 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 ਭਾਜੀ, ਐਡਾ ਵੱਡਾ ਕਾਂਡ ਪਹਿਲਾਂ hoshiarpur ਚ ਹੋਇਆ ਤੇ ਤੁਹਾਨੂੰ ਹਜੇ ਤੱਕ ਵੀ ਸੇਧ ਨਹੀਂ ਮਿਲੀ ਉਸ ਚੀਜ਼ ਦੀ।
ਬਾਗਪੁਰ ਹੈ ਜੀ।
ਅੱਛਾ ਜੀ, ਇਹ ਇਨਫੋਰਮੇਸ਼ਨ ਕਿਹਨੇ ਦਿੱਤੀ ਸੀਗੀ?
ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਜੀ ਮੋਬਾਈਲ ਤੇ।
ਹਾਂਜੀ,
ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਹੀਣ ਬੱਚੇ ਨਾਲ ਕੋਈ ਗ/ਲ/ਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁੱਛ ਪੜਤਾਲ ਲਈ ਨਾਲ ਲਈ ਆ ਰਹੇ ਹਾਂ। ਥਾਣੇ ਜਾ ਕੇ ਇਹਦੀ ਪੁੱਛ ਪੜਤਾਲ ਕਰਦੇ ਹਾਂ, ਦੇਖਦੇ ਹਾਂ।
ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਜੇਬ ਚ, ਕੋਈ ਆਧਾਰ ਕਾਰਡ ਵਗੈਰਾ ਕੋਈ?
ਨਹੀਂ, ਆਇਡੈਂਟੀਫਾਈ ਕੋਈ ਕੁਛ ਨਹੀਂ, ਕੁਛ ਨਹੀਂ ਨਿਕਲੀ। ਇਹ ਵੀ ਕਹਿੰਦੇ ਵਿਹਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਚਿਰ ਤੋਂ। ਅੱਜ ਦੇਖਦੇ ਹਾਂ ਇਹਨੂੰ ਲਿਜਾ ਕੇ ਥਾਣੇ।
ਰਹਿੰਦਾ ਕਿੱਥੇ ਪਤਾ ਲੱਗਾ ਕੁਝ, ਰਹਿ ਕਿੱਥੇ ਰਿਹਾ?
ਰਹਿ ਰੂ ਦਾ ਕੁਛ ਨਹੀਂ ਪਤਾ ਲੱਗਿਆ ਜੀ। ਕਹਿੰਦੇ ਇਹਦੇ ਹੈ ਇਸੇ ਪਿੰਡ 'ਚ ਹੀ ਰਹਿੰਦਾ ਸੀਗਾ ਬਾਗਪੁਰ 'ਚ।